ਬੋਲੋ ਮੇਰੇ ਕੋਲ ਜਿਹੜੇ 100 ਬਾਲੀਆਂ ਨੂੰ ਨਸਾਦ ਦਿੱਤਾਈ ਆ ਕਿ ਕੁੱਟ-ਕੁੱਟ ਮਾਰਸ ਰਿਆ ਕੱਥੇ ਮੁਕਾਬਲਾ ਕਰ ਕੰਮ ਕਾਲਾ ਕੀਤਾ ਨੇ ਕਿਤੇ 골ਡਨ ਖੇਡ ਨਾਲ ਕਰ ਨੂੰ ਕੁੱਟ-ਕੁੱਟ ਕੇ ਮਾਰਿਆ ਮੇਰਾ ਮੋਢਾ ਨਾ ਬਣਨ ਸਾਹ ਚਾਹੀਦਾ ਜਰਾ ਪੁੱਤ ਦਾ ਆਂਦੇ ਆ ਵੀ ਅਸੀਂ ਗੋਲੀ ਦੇ ਮੁਕਾਬਲੇ ਜੇ ਮਾਰੇ ਗਏ ਸਾਡੇ ਗੋਲੀਵਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ ਕਦੋਂ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦੋ ਵੀ ਇੱਕ ਵੀ ਦੱਸ ਦੋ ਉੱਥੇ ਜੀਆਂ ਨੂੰ ਇਹਨਾਂ ਮਲਾਜਮਾਂ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾਲਿਆ ਕੋਈ ਕੁਛ ਨਹੀਂ ਵਿਖਾਲਿਆ ਨਾ ਪੋਟ ਮਾਡਲਾਂ ਕੇ ਮੂੰਹ ਖਾਲਿਆ ਨਾ ਬਾਹਰ ਕੋ ਲੋਅਰ ਕਰਨ ਲੱਗਿਆ ਵਿਖਾਲਿਆ ਇਹਨਾਂ ਆਂਦੇ ਹੀ ਬਸ ਕੋਈ ਨਹੀਂ ਚਲੋ ਚਲੋ ਗੋਏ ਬੜਾ ਉਹਨਾਂ ਦਾ ਮਾਰਾ ਹਾਲ ਰਹਿੰਦੇ ਲਾਲੋ ਫਿਰ ਪਲਟੋ ਹੈੱਡ ਸੈਲਫ ਪਲਟੋ ਹੈਲੋ ਮੈਂ ਇਹ ਦੋ ਪਲਟੋ ਯਾਰ ਗੋਲੀ ਨਹੀਂ ਇਹ ਰਮੋਡ ਮੈਨੂੰ ਪਾਸ ਫਟਵਾਇਆ ਕੋਈ ਕੋਈ ਤਾਂ ਕੋਈ ਨਿਸ਼ਾਨਦ ਚਾਹੀਦਾ ਕੋਈ ਮੜਾ ਮੋਟਾ ਮੜਾ ਮੋਟਾ ਨਿਸ਼ਾਨ ਹੁੰਦਾ ਆ ਉਹ ਹੁਣ ਆਇਆ ਜਾਂ ਅੱਗੇ ਜਾਂ ਪਿਛੇ ਇੱਕ ਵਾਰ ਇਹ ਸਾਰੇ ਪਰਤਕ ਦੇ ਜੀ ਸਰ ਕੋਈ ਸੱਟ ਨਹੀਂ ਸਕਦੇ ਲਿਆਵਾ ਕੋਈ ਮੈਂ ਉੱਥੇ ਹੀ ਉੱਥੇ ਹੀ ਕਰਦੇ ਗੱਲ ਕੋਈ ਨਹੀਂ ਉਹ ਨਹੀਂ ਉਹੜੀਆ ਉਹਦੀ ਵਿੱਚ ਸਾਰਾ ਕੁਝ ਹੀ ਉਹਦੀ ਕੋਈ ਗਲਤੀ ਨਾ ਲੋਕੀ ਦੇ ਡਾਟਾ ਦੇ ਬੋਰਡ ਨੇ ਪੋਸਟ ਮਾਰਡਮ ਕਰਨਾ ਹੈ ਉਹ ਤਾਂ ਸਾਰਿਆਂ ਦਾ ਹੋਇਆ ਹੈ ਉਹ ਤਾਂ ਜਿਹੜੀ ਕੰਪਾਊਂਡਰ ਦੀ ਗੱਲ ਉਹਦੇ ਕਿਤੇ ਬੁਲਟ ਸੀ ਹੋਣੀ ਹੈ ਗੋਲੀਆਂ ਹੋਣੀਆਂ ਉਹਦੇ ਵਿੱਚ ਉਹ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਇਹਦਾ ਨਹੀਂ ਇਹ ਵੀ ਹੋ ਜਾਣਾ ਸੀ ਤਾਂ ਕੋਈ ਗੱਲ ਨਹੀਂ ਕਰੀ ਆਪੋ ਕੋਈ ਗੱਲ ਨਹੀਂ ਇਹ ਮੰਗਾਂ ਤੇ ਜੋ ਗੋਲੀ ਲੱਗੀ ਹੈ ਤੇ ਥੋੜੀ ਦਾ ਪਿੱਛੇ ਧਿਆਨ ਨਾ ਕਿ ਨਹੀਂ ਹੋ ਰਹੀ ਆ ਨਹੀਂ ਨਹੀਂ ਪਰ ਇਹ ਪਾਸਾ ਪਤਾ ਨਹੀਂ ਹੈ ਨਹੀਂ ਗੱਲ ਸੁਣੋ ਜਿਹੜੀ ਬੁਲਟ ਇੰਜਰੀ ਆ ਜਿਹੜੀ ਜਦੋਂ ਮੰਨ ਲੈ ਇੱਥੇ ਛਾਤੀ ਤੇ ਹੋਇਆ ਨਾ ਜਦੋਂ ਪਾੜਿਆ ਨਾ ਹਾਂਜੀ ਜਦੋਂ ਤੁਸੀਂ ਸੀਤਾ ਦੁਬਾਰਾ ਉਹਦੇ 'ਚ ਜ਼ਖਮ ਲੱਗ ਸਤਰੀ ਹੈ ਹਾਂਜੀ ਹਾਂਜੀ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਇਹਨਾਂ ਨੇ ਕਿਹਾ ਹੈ ਵੀ ਇਹਨਾਂ ਦੀ ਇੰਜ ਜੀ ਨਹੀਂ ਹੈ ਕਿ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿਹੜਿਆ ਜਿੱਥੇ ਐਨਕਾਉਂਟਰ ਹੋਇਆ ਫਿਰ ਉੱਥੇ ਯੂਪੀ ਜੇ ਵਿੱਚ ਇਹਨਾਂ ਦਾ ਇਹਨਾਂ ਦੀ ਸਹੰਤੀ ਦੇ ਨਾਲ ਹੀ ਪੋਸਟਮਾਰਟਮ ਹੋਇਆ ਉੱਥੇ ਹੀ ਬੋਡੀ ਜੀ ਲੈ ਕੇ ਆਏ ਜੀ ਸਰਕਲ ਡਾਈ ਕਿੰਨੇ ਮੁੜੇ ਮਾਰੇ ਕਿ ਕੀ ਸੰਸਕਾਰ ਕੀਤਾ ਲੈ ਕਿੰਨੇ ਮੁੜੇ ਤੇ ਪਹੁੰਚੇ ਅੱਜ ਹੁਣ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਇਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੱਨਾ ਦਾ ਐਨਕਾਉਂਟਰ ਹੋਇਆ ਹੈ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਹੈ ਕਿਹੜੇ ਪਿੰਡ ਚ ਹੋ ਰਿਹਾ ਜੀ ਇਕਾ ਸ਼ੂ ਹੋ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰ ਘਟਣਾ ਇਹਨਾਂ ਜਾਂਚ ਖਾਣੇ ਕਰਨਾ ਇਹਨਾਂ ਨੇ 124 ਨੰਬਰ ਮਕਰਮ ਕਲਮਾ ਦਲ ਜੋ ਐ ਸੀ ਉਹ ਤੇ ਨਾ ਨਹੀਂ ਬਖਸ਼ੀਗਲ ਜਿਹੜੀ ਚੌਂਕੀ ਹੈ ਉੱਥੇ ਬਲਾਸਟ ਕੀਤਾ ਸੀ ਗਨੇਟ ਟੈਕ ਕਿੱਥੇ ਮਗਾਲ ਆਣ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਰਾਈਟ ਤੇ ਮੈਦੀ ਗਿਆ ਨਹੀਂ ਅੱਛਾ ਬਾਕੀ ਉਥੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਆ ਇਹ ਤੋਂ ਇਹਨਾਂ ਦੀ ਮੰਗ ਇਹ ਨਾ ਦੀ ਹੈ ਇਹਨਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਬਾਕੀ ਹੁਣ ਕੀ ਸ਼ੋਸ਼ ਦਿੱਤਾ ਸਾਰਿਆਂ ਨੂੰ ਨਹੀਂ ਨਾ ਅਨਸ਼ਾਸਨ ਤੇ ਇਹੀ ਆ ਤੇ ਪਈ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਤੇ ਨਾਲ ਇਹਨਾਂ ਦੇ ਰਸਕਾਰ ਹੋਣਾ ਹਾਂ ਬਾਕੀ ਦਾ ਰਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਹੈ ਕਰ ਲੈਣੀ ਹੈ ਮੰਨ ਕੇ ਪਰਿਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰ ਠੀਕ ਥੈਂਕ ਯੂ ਨਾ ਇਹ ਇਹਨਾਂ ਕਹਿਆ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚ ਨੇ ਸਾਡੇ ਤੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੋ مقابلہ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਉਹਨੇ ਪਹਿਲਾਂ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲਿਆ ਕੇ ਗਏ ਆ ਬੱਚੇ ਤੁਹਾਡੇ ਨਹੀਂ ਬਚ ਪਾਏ ਠੀਕ ਆ ਉਹ ਤੁਸੀਂ ਨੈਟ ਦੀ ਚੜੀਓ ਫੋਟੋ ਵੇਖੀ ਨਾ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ ਸੁਥਰੇ ਲੀਡੇ ਆ ਉਹ ਜੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈਡ ਬੋਡੀ ਪਈ ਹੈ ਇਹਤੇ ਵੀ ਨਿਸ਼ਾਨ ਤੁਸੀਂ ਖੁਦ ਦੇਖ ਚੁੱਕਦੇ ਹੋ ਕੋਈ ਦਿਖਦਾ ਤੁਹਾਨੂੰ ਇਹਨੇ ਮੈਂ ਪੁੱਛਿਆ ਆਂਦੇ ਵੀ ਅੱਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ ਹੱਟ ਦੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ ਤੈਨੂੰ ਕੀ ਹਾਂ ਅਨਵਾਰ ਸੇ ਇਹੋ ਸਾਗਾ ਰੰਜਸਾ ਨਾ ਬਚਾੜਾ ਮਾਰਿਆ ਗਿਆ ਹੋਰ ਕੋਈ ਹਾਂ ਕੋਈ ਇਹੋ ਜੀ ਗੱਲ ਨਹੀਂ ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਰੀ ਵੱਜੀ ਆ ਕੋਈ ਨਿਸਾਫ ਦੋ ਤੁਹਾਨੂੰ ਦੱਸੋ ਪੁੱਛੇ ਗੜਬੜੀ ਵਿਖਤ ਨਹੀਂ ਤੁਹਾਨੂੰ ਨਹੀਂ ਵੇਖਣ ਦਿੱਤੀ ਕਿਉਂ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਪੜਾਇਆ ਵਾ মিডিਆ ਪੜਾਇਆ ਵਾ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਅੱਧਾ ਟਮੇਟਾ ਇਹਨਾਂ ਤਿੰਨੇ ਆਪੇ ਲੱਦੇ ਹਨ ਨੂੰ ਲੱਦਣ ਦਾ ਮੌਕਾ ਨਹੀਂ ਦਿੱਤਾ ਨਾ ਮੂੰਹ ਵਿਖਾ ਲਿਆ ਲੱਦ ਕੇ ਤਾਂ ਚਲੋ ਚ ਇੰਦ ਵੇਨੇ ਆਹੀ ਦਾ ਵੇਖਦੇ ਆ ਬੱਚਿਆਂ ਦਾ ਸਲਾਹ ਕਰਦੇ ਆ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ ਅਹੀਂ ਦਾ ਫਿਰ ਇਨਸਾਫ ਹੀ ਮੰਗਾਂਗੇ ਗੋਲੀਆਂ ਦਾ ਅਫਸਰ ਆ ਸਾਰੇ ਖਲੋਤਿਆ ਮੈਨੂੰ ਕਹਿੰਦਾ ਮੈਂ ਦੱਸ ਇੱਕੋ ਨਿਸ਼ਾਨ ਦਾ ਦੋ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੋ